ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਤੁਸੀਂ ਸਾਰੇ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਰਾਜੀ ਖੁਸ਼ੀ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ। ਤੇ ਇਹ ਵੀਡੀਓ ਅੱਜ ਮੰਡੇ ਤੁਹਾਨੂੰ 1 ਵਜੇ ਜ਼ਰੂਰ ਮਿਲੀ ਆ, ਬਟ ਮੈਂ ਸ਼ੂਟ ਕਰੀ ਹੋਈ ਹੈ ਇਹ ਸੈਟਰਡੇ ਦੀ ਸਕੂਲ ਤੋਂ ਆ ਕੇ, ਹੈ ਨਾ, ਕਿਉਂਕਿ ਸੰਡੇ ਸਾਡੇ ਚੁਪਹਿਰਾ ਸਾਹਿਬ ਹੁੰਦਾ ਤਾਂ ਅਸੀਂ ਕੋਈ ਵੀਡੀਓ ਵਗੈਰਾ ਨਹੀਂ ਬਣਾਉਂਦੀਆਂ ਹੈਗੀਆਂ। ਤੇ ਬਸ ਮੈਂ ਆ ਕੇ ਲੱਗੀ ਸੀ ਮੰਮਾ ਵਾਸਤੇ ਰੋਟੀ ਬਣਾਉਣ, ਕਿਉਂਕਿ ਜਦੋਂ ਮੈਂ ਸਕੂਲ ਤੋਂ ਆਉਂਦੀ ਹਾਂ, ਮੈਂ ਪਹਿਲਾਂ ਆ ਕੇ ਪੁੱਛਦੀ ਹੁੰਦੀ ਹਾਂ, ਮੰਮਾ ਤੁਸੀਂ ਕੁਛ ਖਾ ਲਿਆ? ਤੇ ਜੇ ਉਹ ਕਹਿਣ ਪੁੱਤ ਮੈਂ ਨਹੀਂ ਕੁਛ ਨਹੀਂ ਖਾਧਾ ਹੈਗਾ, ਹੈ ਨਾ, ਕਿਉਂਕਿ ਮਾਰਨਿੰਗ ਮੈਂ ਉਹਨਾਂ ਨੂੰ ਨਾ ਜਿੱਦਾਂ ਮਟਰੀ ਵਗੈਰਾ ਬਣਾਉਣਾ, ਮਤਲਬ ਨਮਕੀਨ ਬਣਾ ਕੇ ਦਿੱਤੀ ਹੋਈ ਆ, ਤੇ ਉਹ ਖਾ ਕੇ ਥੋੜ੍ਹੀ ਜਿਹੀ ਕੁ ਲੈ ਕੇ, ਜਿਵੇਂ ਦੋ ਬਿਸਕੁਟ ਲੈ ਕੇ ਆਪਣੀ ਮੈਡੀਸਨ ਖਾ ਲੈਂਦੇ ਨੇ। ਫਿਰ ਉਹ ਕਹਿਣਗੇ ਪੁੱਤ ਉੱਠਦੀ ਤਾਂ ਮੈਂ ਥੱਬਾ ਦਵਾਈਆਂ ਦਾ ਖਾ ਲੈਂਦੀ ਹਾਂ, ਹੈ ਨਾ, ਕੀ ਮੈਂ ਰੋਟੀ ਖਾਵਾਂ, ਭੁੱਖ ਹੀ ਨਹੀਂ ਲੱਗਦੀ ਹੈਗੀ ਮੈਨੂੰ। ਗੱਲ ਵੀ ਠੀਕ ਆ, ਹੈ ਨਾ, ਮਨ ਵੀ ਨਹੀਂ ਕਰਦਾ ਹੁੰਦਾ। ਫਿਰ ਮੈਂ ਕਿਹਾ ਚਲੋ ਦੱਸੋ ਮੰਮਾ, ਹੈ ਨਾ, ਤੁਸੀਂ ਕੀ ਖਾਣਾ? ਕਹਿੰਦੇ ਹੋਰ ਤਾਂ ਮੇਰਾ ਕੋਈ ਚੀਜ਼ ਖਾਣ ਨੂੰ ਜੀਅ ਨਹੀਂ ਕਰਦਾ, ਚਲ ਮੈਂ ਇੱਕ ਰੋਟੀ ਖਾ ਲੈਂਦੀ ਹਾਂ, ਹੈ ਨਾ। ਮੈਂ ਕਿਹਾ ਮੰਮਾ ਤੁਹਾਨੂੰ ਮਿੱਸੀ ਰੋਟੀ ਬਣਾਵਾਂ? ਕਹਿੰਦੇ ਹਾਂ ਮੈਨੂੰ ਮਿੱਸੀ ਰੋਟੀ ਬਣਾ ਦੇ, ਕਿਉਂਕਿ ਨਾ ਦਾਲ ਵਾਲੀ ਮਿੱਸੀ ਰੋਟੀ ਤੇ ਘਿਓ ਹੱਥੀਂ ਪਾਣੀ ਹੱਥੀਂ ਜਿਹੜੀ ਆਪਣੀ ਮਿੱਸੀ ਰੋਟੀ ਹੁੰਦੀ ਆ, ਉਹ ਮੇਰੀ ਮੰਮਾ ਦੀ ਬਹੁਤ ਫੇਵਰੇਟ ਆ। ਫਿਰ ਮੈਂ ਕਿਹਾ ਚਲੋ ਠੀਕ ਆ, ਖਾਣੀ ਤਾਂ ਉਹਨਾਂ ਨੇ ਇੱਕ ਰੋਟੀ ਆ। ਮੈਂ ਕਿਹਾ ਮੰਮਾ ਮੈਂ ਤੁਹਾਨੂੰ ਹੁਣੇ ਬਣਾ ਕੇ ਲੈ ਕੇ ਆਉਂਦੀ ਹਾਂ। ਤੇ ਇੱਥੇ ਉਹਨਾਂ ਲਈ ਮੈਂ ਲੱਗੀ ਸੀਗੀ, ਹੈ ਨਾ, ਜਿਹੜੀ ਘਿਓ ਹੱਥੀਂ ਆਪਣੀ ਮਿੱਸੀ ਰੋਟੀ ਹੁੰਦੀ ਆ ਉਹ ਬਣਾਉਣ। ਤੇ ਮੈਂ ਥੋੜ੍ਹਾ ਜਿਹਾ ਦੇਸੀ ਘਿਓ ਲਾ ਕੇ ਹੱਥਾਂ ਨੂੰ ਤੇ ਉਹਦੀ ਮੈਂ ਬਣਾਈ ਸੀ ਰੋਟੀ, ਤੇ ਉੱਤੇ ਥੋੜ੍ਹੀ ਜਿਹੀ ਮਲਾਈ ਲਾ ਕੇ। ਤੇ ਸਵੇਰੇ ਮੈਂ ਬਣਾ ਕੇ ਗਈ ਸੀ ਉਹਨਾਂ ਵਾਸਤੇ ਇੱਕ ਪਿਆਜ਼ ਜਿਹਾ ਭੁੰਨ ਕੇ ਸਬਜ਼ੀ, ਵੀ ਜਦੋਂ ਰੋਟੀ ਖਾਣੀ ਹੋਊਗੀ ਮੰਮਾ ਖਾ ਲੈਣਗੇ, ਪਰ ਖਾਧੀ ਨਹੀਂ ਤਾਂ ਫਿਰ ਮੈਂ ਹੁਣ ਆ ਕੇ ਗਰਮ ਕਰਕੇ ਉਹਨਾਂ ਨੂੰ ਦੇ ਰਹੀ ਸੀ, ਹੈ ਨਾ। ਹੁਣ ਇਹ ਪੂਰੀ ਰੋਟੀ ਦੇ ਵਿੱਚੋਂ ਵੀ ਇੱਦਾਂ ਥੋੜ੍ਹਾ ਵੀ ਖਾ ਲੈਣੀ ਹੈ, ਇਹਦੇ ਵਿੱਚੋਂ ਵੀ ਬੁਰਕੀ ਦੋ ਬੁਰਕੀ ਛੱਡ ਦੇਣੀ ਹੈ, ਹੈ ਨਾ। ਫਿਰ ਕਈ ਵਾਰੀ ਐਵੇਂ ਹੁੰਦਾ ਵੀ ਮੈਂ ਤਾਂ ਹੀ ਉਹਨਾਂ ਨੂੰ ਕੋਈ ਨਾ ਕੋਈ ਚੀਜ਼ ਬਣਾ ਕੇ ਜਿਹੜੀ ਆ ਖਵਾ ਦਿੰਦੀ ਹਾਂ। ਮੈਨੂੰ ਕਈ ਵਾਰੀ ਕਮੈਂਟ ਵੀ ਆਉਂਦਾ ਵੀ ਤੁਸੀਂ ਤੁਹਾਡੀ ਮੋਮ ਸਿੱਕ ਲੱਗਦੇ ਨੇ ਤਾਂ ਤੁਸੀਂ ਇਹਨਾਂ ਨੂੰ ਨਾ ਇੱਦਾਂ ਕੋਈ ਮਸਾਲੇਦਾਰ ਚੀਜ਼ ਜਿਹੜੀ ਆ ਜਾਂ ਫਿਰ ਇੱਦਾਂ ਤਲੀ ਹੋਈ ਖਵਾਇਆ ਕਰੋ, ਹੈ ਨਾ। ਦੇਖੋ ਹੈ ਨਾ, ਜਦੋਂ ਉਹ ਰੋਟੀ ਨਹੀਂ ਕਿਸੇ ਟਾਈਮ, ਜਦੋਂ ਹੁਣ ਬੰਦਾ ਇੰਨੀਆਂ ਮੈਡੀਸਨਸ ਖਾਂਦਾ, ਨਹੀਂ ਵੀ ਮਨ ਕਰਦਾ ਹੁੰਦਾ, ਹੈ ਨਾ, ਵੀ ਆਪਣਾ ਮੂੰਹ ਬੇਸਵਾਦਾ ਜਿਹਾ ਹੋ ਜਾਂਦਾ ਵਾ। ਫਿਰ ਬਸ ਮੈਨੂੰ ਐਂ ਹੁੰਦਾ ਵੀ ਚਾਹੇ ਕੋਈ ਵੀ ਚੀਜ਼ ਖਾ ਲੈਣ, ਉਹਨਾਂ ਦਾ ਢਿੱਡ ਭਰ ਜਾਵੇ, ਤਾਂ ਬਸ ਮੈਂ ਬਣਾ ਕੇ ਦੇ ਦਿੰਦੀ ਹੁੰਦੀ ਹਾਂ, ਹੈ ਨਾ। ਚਲੋ ਇੱਥੇ ਮੰਮਾ ਨੂੰ ਰੋਟੀ ਦੇ ਕੇ ਆ ਕੇ ਤੇ ਮੈਂ ਲੱਗੀ ਸੀਗੀ ਆਪਣੇ ਤੇ ਡੋਲੀ ਵਾਸਤੇ ਆਪਣੀ ਸਕੰਜਵੀ ਬਣਾਉਣ, ਆਪਣੇ ਪੰਜਾਬੀਆਂ ਦਾ ਐਨਰਜੀ ਡਰਿੰਕ, ਹੈ ਨਾ। ਜਦੋਂ ਨਾ ਮੈਂ ਖੰਡ ਘੋਲਦੀ ਹੁੰਦੀ ਹਾਂ ਸਕੰਜਵੀ ਬਣਾਉਣ ਲੱਗੇ, ਮੈਨੂੰ ਯਾਦ ਆ ਜਾਂਦਾ ਜਦੋਂ ਗਰਮੀਆਂ 'ਚ ਕਦੇ ਨਾ ਆਪਣੇ ਕਈ ਪਿੰਡਾਂ 'ਚ ਹੁਣ ਵੀ ਹੁੰਦਾ ਹੋਊਗਾ, ਤੁਸੀਂ ਦੇਖਿਆ ਜਦੋਂ ਆਪਣੇ ਰਿਸ਼ਤੇਦਾਰ ਆਉਣੇ ਹੁੰਦੇ ਪਹਿਲਾਂ ਫੋਨ ਲਾ ਦਿੰਦੇ ਆ, ਤਾਂ ਖੰਡ ਘੋਲਣ ਦਾ ਜਿਹੜਾ ਕੰਮ ਆਪਾਂ ਜਵਾਕਾਂ ਨੂੰ ਦੇ ਦਿੰਦੇ ਆ, ਇਹ ਸਾਨੂੰ ਮਿਲਦਾ ਹੁੰਦਾ ਸੀਗਾ, ਚਲੋ ਬੈਠ ਕੇ ਖੰਡ ਘੋਲੋ, ਹੈ ਨਾ। ਤੇ ਫਿਰ ਚੀਨੀ ਘੋਲ ਕੇ ਵੀ ਆਪਣੀ ਸਕੰਜਵੀ ਬਣਾਉਣੀ। ਨਿੰਬੂ ਜਿਹੜੇ ਨੇ ਨਾ, ਮੈਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ, ਮੈਂ ਸਟੋਰ ਕਰਕੇ ਰੱਖਦੀ ਹੁੰਦੀ ਹਾਂ। ਜੇ ਆਪਾਂ ਪਾਣੀ 'ਚ ਪਾ ਕੇ ਫਰਿੱਜ ਦੇ ਵਿੱਚ ਰੱਖ ਦਈਏ ਨਾ, ਤੇ ਜੇ ਇਹ ਹਾਰਡ ਵੀ ਹੋਣ, ਮਤਲਬ ਸਖਤ ਜੇ ਵੀ ਹੋਣ ਨਾ, ਤਾਂ ਵੀ ਮਤਲਬ ਇਹ ਰਸੀਲੇ ਜਿਹੇ ਬਣ ਜਾਂਦੇ ਨੇ। ਫਿਰ ਬਹੁਤ ਈਜ਼ੀ ਰਹਿੰਦਾ ਇਹਨਾਂ ਨੂੰ ਸਕਵੀਜ਼ ਕਰਨਾ, ਨਿਚੋੜਨਾ, ਹੈ ਨਾ। ਮੈਂ ਤਾਂ ਫਿਰ ਹੱਥ ਦੇ ਨਾਲ ਹੀ ਇਹਨਾਂ ਨੂੰ ਜਿਹੜਾ ਵਾ ਨਿਚੋੜ ਲੈਂਦੀ ਹਾਂ, ਈਜ਼ੀ ਹੋ ਜਾਂਦਾ ਵਾ।
ਅੱਜ ਮੈਂ ਬਣਾ ਕੇ ਲਿਆਈ ਹਾਂ ਸਕੰਜਵੀ, ਹੈ ਨਾ।
ਹਾਂਜੀ, ਮੈਂ ਪਾਣੀ।
ਸਕੂਲ ਤੋਂ ਆ ਕੇ ਮੰਮਾ ਨੂੰ ਰੋਟੀ ਬਣਾ ਕੇ ਦੇ ਆਈ ਸੀਗੀ ਮੈਂ। ਮੈਂ ਕਿਹਾ ਚੱਲ ਆ ਜਾ ਡੋਲੀ, ਪੀ ਲਈਏ। ਫੜੀ ਮਾੜਾ ਜਿਹਾ। ਕਿਚਨ ਖੋਲ ਲਈ। ਸਾਡੇ ਤਾਂ ਹੁਣ ਇੱਧਰ ਹਜੇ ਵੀ ਕਿੰਨੀ ਤਪਸ਼ ਵਾ।
ਹਾਂਜੀ।
ਕਿੰਨੇ ਵੱਜ ਗਏ ਨੇ?
6 ਵੱਜ ਚੁੱਕੇ ਨੇ।
6 ਵੱਜ ਗਏ ਹੈਂ।
ਛੇ ਸਵਾ ਜ਼ਿਆਦਾ।
ਇੱਕ ਹੈ ਨਾ ਮੇਰੀ ਕਿਸੇ ਪਿਆਰੀ ਜਿਹੀ ਸਬਸਕ੍ਰਾਈਬਰ ਨੇ ਮੈਨੂੰ ਹੈ ਨਾ ਕਮੈਂਟ ਕਰਿਆ ਸੀ, ਕਹਿੰਦੇ ਦੀਦੀ ਜਦੋਂ ਤੁਸੀਂ ਨਾ ਇੱਧਰ ਬਹਿ ਕੇ ਇੱਧਰ cooking ਕਰਦੇ ਹੋ ਜਾਂ ਵੀਡੀਓ ਬਣਾਉਂਦੇ ਹੋ, ਜਿਹੜੀ ਪਿੱਛੇ ਨਾ ਗੁਰਦੁਆਰਾ ਸਾਹਿਬ ਆਵਾਜ਼ ਆ ਰਹੀ ਹੁੰਦੀ ਆ ਪਾਠ ਦੀ, ਬਹੁਤ ਸੋਹਣੀ ਲੱਗਦੀ ਆ, ਹੈ ਨਾ। ਇਸੇ ਕਰਕੇ ਤਾਂ ਮੇਰਾ ਇੱਧਰ ਜੀਅ ਲੱਗਦਾ ਵਾ। ਇੱਧਰ ਨਾ ਸ਼ਾਮ ਨੂੰ, ਇੱਧਰ ਨਾ ਸ਼ਾਮ ਨੂੰ ਨਾ ਜਿਹੜੀ ਮਤਲਬ ਆਹੀ ਪਾਠ ਹੁੰਦਾ ਹੁੰਦਾ ਆਹ ਟਾਈਮ ਇੱਧਰ ਮੇਰਾ ਬਹੁਤ ਜੀਅ ਲੱਗਦਾ ਵਾ, ਤਾਂ ਹੀ ਮੈਂ ਇੱਧਰ ਆ ਕੇ ਬਹਿੰਦੀ ਹਾਂ।
ਠੰਡੀ ਠੰਡੀ, ਹਾਏ।
ਬਸ ਇੱਕ ਮੇਰੀ ਕਿਸੇ ਹੈ ਨਾ ਕਿਸੇ ਮਤਲਬ ਭੈਣ ਨੇ ਮੈਨੂੰ ਕਮੈਂਟ ਕਰਿਆ, ਕਹਿੰਦੇ ਰੂਪ ਵੀ ਤੁਸੀਂ ਥਰੈਡਿੰਗ ਨਹੀਂ ਕਰਵਾਉਂਦੇ ਹੈਗੇ। ਨਾ ਭੈਣੇ, ਮੈਨੂੰ ਤਾਂ ਹੋ ਗਏ 12-13 ਸਾਲ ਮੈਂ ਨਹੀਂ ਥਰੈਡਿੰਗ ਕਰਵਾਉਂਦੀ ਹੈਗੀ, ਕਿਉਂਕਿ ਇੱਕ ਸਕਿਨ ਸੈਂਸਟਿਵ ਆ ਮੇਰੀ, ਉਹਦੇ ਕਰਕੇ ਨਾ ਮੇਰੇ 'ਤੇ ਇੱਕ ਸਵੈਲਿੰਗ ਹੋ ਜਾਂਦੀ ਆ ਹੁਣ ਨਾ, ਉਹਦੇ ਕਰਕੇ ਨਾ ਫਿਰ ਬਹੁਤ ਰੈੱਡ ਰੈੱਡ ਇੱਥੇ ਮਤਲਬ ਹੋ ਜਾਂਦਾ, ਤਾਂ ਫਿਰ ਮੈਂ ਕਰਵਾਉਂਦੀ ਨਹੀਂ ਹੈਗੀ। ਮੈਂ ਤਾਂ ਮੈਨੂੰ ਨਾ ਵੈਸੇ ਲੋੜ ਵੀ ਨਹੀਂ ਪੈਂਦੀ ਹੈਗੀ। ਜੇ ਤੁਸੀਂ ਦੇਖੋ ਤਾਂ ਮੈਂ ਇੱਦਾਂ ਹੱਥ ਜਿਹਾ ਫੇਰਦੀ ਰਹਿੰਦੀ ਹਾਂ, ਉਹਦੇ ਨਾਲ ਹੀ ਬਥੇਰੀ ਸੋਹਣੀ ਜਿਹੀ ਲੱਗੀ ਜਾਂਦੀ ਆ, ਹੈ ਨਾ।
ਦੀ ਪੀ ਲਓ, ਫਿਰ ਥੋੜੀ ਗਰਮ ਹੋ ਜਾਣੀ ਹੈ।
ਅੱਜ ਬਣਾਇਆ ਐਨਰਜੀ ਡਰਿੰਕ ਆਪਣੇ ਪੇਂਡੂਆਂ ਦਾ, ਪੰਜਾਬੀਆਂ ਦਾ, ਹੈ ਨਾ। ਸਿਕੰਜੀ ਕਹਿੰਦੇ ਆ ਕੋਈ, ਸਕੰਜੀ, ਸਕੰਜਵੀ।
ਕੋਈ ਸ਼ਿਕੰਜੀ ਕਹਿੰਦਾ।
ਹਾਏ ਇੰਨੀ ਤਪਸ਼ ਵਾ, ਆਹ ਟਾਈਮ ਆ ਗਿਆ ਵਾ। ਚਲੋ ਜੀ ਅੱਜ ਕਰਦੇ ਹਾਂ ਥੋੜ੍ਹੇ ਜਿਹੇ ਕੰਮ ਕਾਰ। ਅੱਜ ਮੰਮਾ ਨੂੰ ਲਿਆ, ਤੂੰ ਮੈਨੂੰ ਉਹ ਲਿਆ ਦੇ ਪਿਆਜ਼ ਪੂਜ, ਮੈਂ ਕੱਟ ਲਵਾਂ। ਮੰਮਾ ਲਿਆਓ ਕੇਸ ਇਕੱਠੇ ਕਰਾਂ ਤੁਹਾਡੇ, ਪਹਿਲਾਂ ਤਾਂ ਵਾਲ ਇਕੱਠੇ ਕਰ ਡੋਲੀ।
ਹਾਂਜੀ, ਕਰ ਦੀ।
ਆਹ ਕੀ ਚੱਕੀ ਫਿਰਦੀ ਆ?
ਪਾਰਸਲ ਆਇਆ ਸੀਗਾ ਹੁਣੇ ਬਾਹਰ ਇੱਕ।
ਦਿਖਾ ਤਾਂ ਕੀ ਹੈ?
ਪੇੜ ਸੀਗਾ ਤੇ ਮੈਂ ਫੜ ਕੇ ਲੈ ਕੇ ਆਈ ਹਾਂ। ਮੈਂ ਕਿਹਾ ਦੇਖਿਆ ਸੀ ਕਿ ਆਇਆ ਕੀ ਆ। ਆਹ ਦੇਖੋ, ਮੈਂ ਸੀਜ਼ਰ ਲੈ ਕੇ ਆਈ, ਦੇਖੋ।
ਇਹ ਕੀ ਆ? ਮੈਨੂੰ ਲੱਗਦਾ ਪਾਣੀ ਦੀਆਂ ਬੋਤਲਾਂ ਨੇ ਜਿਹੜੀਆਂ।
ਅਸੀਂ ਵੀ ਆਰਡਰ ਕੀਤਾ ਸੀ ਉਹ।
ਹਾਂ ਹਾਂ, ਜਾ ਲਿਆ। ਮੰਮਾ ਠੀਕ ਹੋ? ਮੇਰੀ ਮਾਂ ਕਹਿ ਦਿੰਦੇ ਨੇ ਮੇਰੇ ਕੰਨੀ ਨੂੰ ਨਾ ਫੋਨ ਕਰੀ। ਦੱਸੋ ਕੀ ਕਰਾਂ ਮੈਂ? ਮੇਰਾ ਇੰਨਾ ਜੀ ਕਰਦਾ ਮੇਰੀ ਮਾਂ ਮੇਰੇ ਨਾਲ ਵੀਡੀਓ ਬਣਾਵੇ, ਕਹਿ ਦਿੰਦੇ ਨੇ ਬੋਲ ਨਹੀਂ ਹੁੰਦਾ ਹੈਗਾ, ਤੂੰ ਮੇਰੇ ਕੰਨੀ ਨਾ ਕਰਿਆ ਕਰ। ਕੀ ਹੋਇਆ ਮੰਮਾ, ਰੋਂਦੇ ਕਾਹਤੇ ਹੋ? ਅੱਜ ਅਸੀਂ ਮਾਵਾਂ ਧੀਆਂ ਵੀ ਪਹਿਲਾਂ ਬਹੁਤ ਰੋਈਆਂ। ਮੇਰੀ ਮਾਂ ਬੋਲਦੇ ਨਹੀਂ ਆ, ਤਾਂ ਕਰਕੇ ਕਹਿ ਦਿੰਦੇ ਨੇ ਮੇਰੀ ਵੀਡੀਓ ਨਾ ਬਣਾਇਆ ਕਰ। ਮੈਂ ਕਹਿ ਦਿੰਦੀ ਹਾਂ ਕੋਈ ਨਾ, ਕੁਛ ਨਹੀਂ ਹੁੰਦਾ, ਤੁਸੀਂ ਦੇਖ ਹੀ ਲਿਆ ਕਰੋ ਮੇਰੇ ਨਾਲ, ਹੈ ਨਾ।
ਲੈ ਜੀ।
ਲਿਆ ਤੂੰ, ਮੈਂ ਕੇਸ ਵਾਲ ਇਕੱਠੇ ਕਰਾਂ, ਫੜਾ ਮਾੜਾ ਜਿਹਾ ਮੰਮਾ ਦੇ।
ਠੀਕ ਹੈ, ਕਰਨਾ ਖੁੱਲਣਾ।
ਇੱਧਰ ਮੂੰਹ ਕਰ ਲਓ ਮੇਰੇ ਕੰਨੀ ਨੂੰ।
ਪਹਿਲਾਂ ਓਪਨ ਕਰ।
ਮੈਂ ਆਪਦੀ ਮਾਂ ਨੂੰ ਕਿਹਾ ਵੀ ਤੁਸੀਂ ਮੇਰੇ ਨਾਲ ਵੀਡੀਓ ਬਣਾਇਆ ਕਰੋ, ਬਹਿ ਜਿਆ ਕਰੋ, ਹੈ ਨਾ, ਤੁਸੀਂ ਇੱਦਾਂ ਹੀ, ਤੇ ਆਉਂਦੇ ਹੀ ਨਹੀਂ ਗੇ, ਕਹਿ ਦਿੰਦੇ ਨੇ ਨਹੀਂ ਤੁਸੀਂ ਰੋਵੋ ਨਾ।
ਚੁੱਪ ਕਰ ਜਾ। ਲੈ ਉਹਦੀ ਸੂਈਆਂ ਲੈ ਕੇ ਆ।
ਹਾਂਜੀ, ਲੈ ਕੇ ਆਈ।
ਮੰਮਾ, ਸਿੱਧਾ ਕਰਕੇ ਇਦਾਂ ਹੀ ਪਾ ਦੇਵਾਂ? ਮੇਰੀ ਮਾਂ ਦੇ ਵਾਲ ਦੇਖ ਲਓ ਕਿੰਨੇ ਕੁੰਡਲ ਨੇ।
ਬੋਟਲਸ ਉਹੀ ਨੇ ਜਿਹੜੀਆਂ ਮੈਂ ਤੇ ਭੂਆ ਜੀ ਨੇ ਪਸੰਦ ਕੀਤੀਆਂ ਸੀ।
ਉਹੀ ਨੇ, ਬਹੁਤ ਸੋਹਣੀਆਂ ਨੇ।
ਬਹੁਤ ਸੋਹਣੀਆਂ ਨੇ।
ਦੋ ਇੱਧਰ ਹੀ ਫਰਿੱਜ 'ਚ ਰੱਖ ਲੈਂਦੇ ਆ, ਚਾਰ ਉੱਧਰ ਰੱਖ ਦਿੰਦੇ ਆ।
ਬਸ ਹਾਂਜੀ। ਮੈਨੂੰ ਨਾ ਉਹਨੂੰ ਦੇਖ ਕੇ ਲੁੱਕ ਬਹੁਤ ਪਸੰਦ ਆਈ ਸੀ।
ਠੀਕ ਆ ਮੰਮਾ? ਹੈਂ?
ਮੌਸਮ ਕਿੰਨਾ ਸੋਹਣਾ ਹੋਇਆ ਹੋਇਆ ਮੌਸਮ।
ਕਹਿੰਦੀ ਵੀ
ਅੱਛਾ, ਠੀਕ ਆ, ਚਲੋ ਖੋਲੋ ਰੁਪਏ।
ਤੁਸੀਂ ਮੇਰੇ ਨਾਲ ਵੀਡੀਓ ਕਾਹਤੋਂ ਨਹੀਂ ਬਣਾਉਂਦੇ ਹੈਗੇ, ਹੈਂ? ਫਿਰ ਮੈਨੂੰ ਉਹ ਨਾ ਪੁੱਛਦੇ ਨੇ ਸਾਰੇ ਵੀ ਤੁਸੀਂ ਆਪਣੀ ਫੈਮਿਲੀ ਨੂੰ ਵਿੱਚ ਇਨਵੋਲਵ ਕਾਹਤੋਂ ਨਹੀਂ ਕਰਦੇ। ਫੈਮਿਲੀ ਨੂੰ ਕੀ ਕਰਾਂ? ਮਾਂ ਤਾਂ ਚਲੋ ਮੇਰੀ ਆਪਦੀ ਪ੍ਰੋਬਲਮ ਕਰਕੇ ਨਹੀਂ ਹੈ ਨਾ ਕਹਿੰਦੇ ਹੈ ਵਿੱਚ ਆਉਂਦੇ ਆ, ਕਹਿੰਦੇ ਮੈਂ ਬੋਲ ਨਹੀਂ ਸਕਦੀ।
ਓ ਵਾਓ, ਕਲਰਸ!
ਮੈਂ ਤੁਸੀਂ ਨਾ ਬੋਲਿਆ ਕਰੋ, ਮੈਂ ਤੁਹਾਨੂੰ ਦੇਖ ਲਿਆ ਕਰੂੰ। ਕਿੰਨੇ ਸੋਹਣੇ ਕਲਰਸ ਨੇ ਇਹਦੇ।
ਉਹ ਲੁੱਕ ਦੇਖੋ ਯਾਰ, ਕਿੰਨੀ ਸੋਹਣੀ ਆ।
ਆਹ ਮੈਨੂੰ ਬਹੁਤ ਸੋਹਣਾ ਲੱਗਿਆ। ਆਹ ਦੇਖੋ, ਕਿੰਨੀਆਂ ਸੋਹਣੀਆਂ ਨੇ, ਦੇਖ ਲਓ ਬੋਤਲਾਂ ਬੋਤਲਾਂ।
ਉਹ ਤੇਰੀ ਨਾ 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 ਨਾ।
ਕਿੰਨੇ ਸੋਹਣੇ ਕਲਰ ਨੇ। ਇਹ ਨਾ ਮੀਸ਼ੋ ਤੋਂ ਸਾਨੂੰ 230 ਦੀਆਂ ਪਈਆਂ ਨੇ।
ਯਾਰ, ਬਹੁਤ ਸੋਹਣੀਆਂ ਨੇ। ਮੈਂ ਖੋਲ ਕੇ ਲੁੱਕ।
ਸੋਹਣੀਆਂ ਵੀ ਨੇ ਤੇ ਥੋੜਾ ਉਹ ਵੀ ਨੇ, ਹੈਵੀ ਜਿਹੇ ਵਾਂਗੂ ਵੀ ਆ ਹਨਾ, ਪਲਾਸਟਿਕ ਕੋਈ ਐਵੇਂ ਹਲਕਾ ਜਿਹਾ ਨਹੀਂ ਹੈਗਾ।
ਓ ਵਾਓ ਯਾਰ, ਦੀਦੀ ਟੱਕਣ, ਹਾਂ ਠੀਕ ਹੈ।
ਹਾਂ, ਵਧੀਆ ਨੇ ਹਨਾ ਮੰਮਾ?
ਬਹੁਤ ਸੋਹਣੀਆਂ ਆਂਟੀ, ਸੋਹਣੀਆਂ ਨੇ ਨਾ?
ਆ ਵਿੱਚ ਪਿਆ ਇਹ ਲੌਂਗ, ਇਹਦੇ ਵਿੱਚ ਲੌਂਗ ਆ।
ਉਹ ਸਮੈਲ ਦਿੱਤੇ ਹੋਣਗੇ ਰੁਪਏ।
ਸਾਰਿਆਂ 'ਚ ਹੀ ਨੇ ਦੇਖਦਾ।
ਨਹੀਂ।
ਇਹ ਕਿਸੇ ਦੇ ਘਰੋਂ ਤਾਂ ਨਹੀਂ ਆਏ ਕਿਤੇ?
ਨਹੀਂ ਨਹੀਂ ਯਾਰ, ਲੁੱਕ ਕਿੰਨੀ ਸੋਹਣੀ ਹੈ ਇਹਨਾਂ ਦੀ।
ਦੇਖ ਲਓ ਕਿੰਨੀਆਂ ਸੋਹਣੀਆਂ ਉਹ।
ਕਿਹੜੀ ਰੱਖੀਏ ਆਪਾਂ? ਪਿੰਕ। ਤੁਹਾਨੂੰ ਕਿਹੜੀ ਪਸੰਦ ਆਈ ਹੈ?
ਫਰੋਜ਼ੀ ਤੇ ਮੈਨੂੰ ਨਹੀਂ ਪਿੰਕ ਸੋਹਣੀ ਲੱਗੀ।
ਚਲੋ ਠੀਕ ਹੈ, ਤੁਸੀਂ
ਸੀ ਗ੍ਰੀਨ ਤੇ ਫਰੋਜ਼ੀ ਰੱਖ ਲਾ।
ਫਰੋਜ਼ੀ ਗ੍ਰੀਨ ਰੱਖਣੀ? ਗ੍ਰੀਨ। ਤੁਹਾਨੂੰ ਕਿਹੜੀ ਪਸੰਦ ਆ?
ਆਹੋ, ਇਹ sea green, it's not a green.
ਤੁਹਾਨੂੰ ਆਹ ਪਸੰਦ ਆ?
ਹਾਂ।
ਮੈਨੂੰ ਬਲੈਕ ਪਸੰਦ ਆ।
ਆਹ ਨਹੀਂ ਲੈਣੀ ਬਲੈਕ, ਰੋਕ ਆਹ ਦੋ।
ਵਾਈਟ।
ਮੈਂ ਆਪਣੇ ਮੰਮੜੇ ਨਾਲ ਇੱਧਰ ਬੈਠਾ ਨਾਲ ਮੇਰੀ ਮੰਮਾ।
ਲਓ ਫਿਰ ਮੈਂ ਦੇ ਕੇ ਆਉਣੀ ਉਧਰ ਦੇ, ਬਾਕੀ ਬੋਤਲਾਂ ਦੇ ਆਵਾਂ।
ਚਲੋ ਮਿਲੋ ਸਾਰੇ ਮੇਰੀ ਮਾਂ ਨੂੰ ਹਨਾ। ਇਹ ਮੇਰੇ ਮਾਮਾ ਮੇਰੇ ਨਾਲ ਵੀਡੀਓ 'ਚ ਨਹੀਂ ਆਉਂਦੇ। ਦੇਖੋ, ਕਹਿ ਦਿੰਦੇ ਨੇ ਮਾਂ, ਕਹਿੰਦੇ ਨੇ ਮੈਂ ਸੋਹਣੀ। ਮੇਰੀ ਮਾਂ ਤਾਂ ਸਾਰੇ ਜੱਗ ਤੋਂ ਸੋਹਣੀ ਮਾਂ ਵਾ ਮੇਰੀ, ਸਾਰੇ ਜੱਗ ਤੋਂ। ਮੈਂ ਕਿਸੇ ਤੋਂ ਕੀ ਲੈਣਾ? ਮੇਰੀ ਮਾਂ ਤਾਂ ਮੇਰਾ ਰੱਬ ਆ। ਮੇਰੀ ਮਾਂ ਤਾਂ ਸਾਰਿਆਂ ਤੋਂ ਸੋਹਣੀ ਆ। ਮਾਵਾਂ ਵੀ ਕਦੇ ਮਾੜੀਆਂ ਹੋਈਆਂ ਨੇ? ਹੈਂ, ਮਾਵਾਂ ਤਾਂ ਸਾਰੀ ਦੁਨੀਆ ਤੋਂ ਸੋਹਣੀਆਂ ਹੁੰਦੀਆਂ ਨੇ, ਹਨਾ? ਕੀ ਹੋ ਗਿਆ? ਠੀਕ ਹੋ?
ਠੀਕ ਆ।
ਘਬਰਾਹਟ ਹੁੰਦੀ ਆ?
ਹੂੰ।
ਤੇ ਬਾਬਾ ਦੀਪ ਸਿੰਘ ਜੀ ਨੇ ਹਨਾ ਕਿਰਪਾ ਨਾਲ ਠੀਕ ਕਰਤੀ ਮੇਰੀ ਮੰਮਾ। ਮੇਰੇ ਮੰਮਾ ਨਾ ਹੈਜ਼ੀਟੇਸ਼ਨ ਫੀਲ ਕਰਦੇ ਆ, ਬੋਲ ਤਾਂ ਪਾਉਂਦੇ ਆ, ਜਿੱਦਾਂ ਸ਼ਬਦ ਥੋੜ੍ਹੇ ਜਿਹੇ ਔਖੇ ਬਣਦੇ ਆ, ਪਰ ਬੋਲ ਲੈਂਦੇ ਆ। ਪਰ ਮੈਂ ਸਾਰਾ ਕੁਝ ਸਮਝ ਲੈਂਦੀ ਆ ਮੇਰੀ ਮਾਂ ਦਾ, ਮੇਰੀ ਮਾਂ ਦਾ, ਹੈ ਨਾ, ਮੇਰੀ ਮਾਂ ਦਾ ਤਾਂ ਮੈਂ ਸਾਰਾ ਕੁਝ ਸਮਝ ਲੈਂਦੀ ਹਾਂ, ਮੇਰੀ ਮੰਮੜੇ ਦਾ। ਮੇਰੇ ਮੰਮਾ ਕਹਿ ਦਿੰਦੇ ਨੇ Mother's Day, Mother's Day, Mother's Day. ਯਾਰ ਇੱਦਾਂ ਦੇ ਪਰਸਨਸ ਲਈ ਕੋਈ ਇੱਕ ਹੀ ਦਿਨ ਬਸ ਸਪੈਸ਼ਲ। ਮੇਰੇ ਲਈ ਤਾਂ ਹਰ ਉਹ ਇੱਕ ਦਿਨ ਮੇਰੇ ਲਈ ਬਹੁਤ ਸਪੈਸ਼ਲ ਆ, ਜਿਹੜਾ ਹਰ ਇੱਕ ਟਾਈਮ ਜੋ ਮੇਰਾ ਮੇਰੀ ਮਾਂ ਨਾਲ ਨਿਕਲਦਾ ਵਾ, ਹੈ ਨਾ ਬਾਈ?
ਹਾਂ, ਠੀਕ, ਓਕੇ।
ਜੋ ਮੇਰੀ ਮਾਂ ਮੇਰੇ ਕੋਲ ਆ, ਮੇਰੀ ਮਾਂ ਮੇਰੇ ਕੋਲ ਆ, ਮੇਰਾ ਮੰਮੜਾ। ਚਲੋ ਹੁਣ ਮੈਂ ਸਾਰੇ ਕੰਮ ਕਾਰ ਕਰ ਲਵਾਂ, ਹੈ ਨਾ ਫਿਰ, ਠੀਕ ਆ। ਪੀਲਾ ਮੁਰਗਾ ਖਿਲਾ ਦਾ ਅੱਜ, ਪੀਲਾ ਮੁਰਗਾ, ਪੀਲਾ ਪਾਠ ਕਰ ਲਓ ਤੁਸੀਂ ਉਰੇ ਬਹਿ ਕੇ ਮੇਰੇ ਕੋਲੇ, ਮੈਂ ਉੱਥੇ ਬਣਾਉਣੀ ਆ ਸਬਜ਼ੀ ਆਪਣੀ ਦਾਲ, ਠੀਕ ਆ। ਕਿੰਨਾ ਸੋਹਣਾ ਲੱਗਦਾ ਦੇਖ ਲਓ ਇੱਧਰ ਪਾਠ ਹੁੰਦਾ ਵਾ, ਹਨਾ। ਮੈਨੂੰ ਤਾਂ ਕਮੈਂਟ ਵੀ ਆਇਆ ਵਾ ਵੀ ਤੁਹਾਡੇ ਇੱਧਰ ਜਦੋਂ ਪਾਠ ਹੁੰਦਾ ਬਹੁਤ ਸੋਹਣਾ ਲੱਗਦਾ ਵਾ। ਮੈਂ ਕਿਹਾ ਮੰਮਾ ਇੱਧਰ ਆ ਕੇ ਮੇਰੇ ਕੋਲੇ ਬੈਠਿਆ ਕਰੋ ਤੁਸੀਂ, ਹੈ ਨਾ। ਬਾਹਰ ਅੰਬੀਆਂ ਲੱਗੀਆਂ ਹੋਈਆਂ ਨੇ ਸਾਡੇ ਉੱਥੇ, ਦੇਖ ਲਓ, ਉਹ ਦਿਖਾਵਾਂ ਤੁਹਾਨੂੰ ਮੈਂ, ਜੇ ਰਹਿ ਜਾਣ ਤੋਤੇ ਨਾਲ ਕਲੈਰਟੀ 'ਚ ਜੇ ਦਿਖ ਜਾਣ ਅੰਬੀਆਂ ਉਂਬੀਆਂ ਜੀਆਂ
ਬਾਬਾ ਜੀ ਦੇ ਰੂਮ ਦੇ ਵਿੱਚ ਕੀ ਜੀ ਅੰਬੀਆਂ ਦੀਂਦੀਆਂ ਨੀ ਰੂਪਾਂ ਹੀ। ਮੈਂ ਉਹ 'ਚ ਵੀ ਕਰਕੇ
ਹੈ ਨਾ। ਮੇਰੀ ਭੈਣ ਨੇ ਕਮੈਂਟ ਕਰਿਆ ਸੀ ਕਿਸੇ ਸਬਸਕ੍ਰਾਈਬਰ, ਉਹ ਕਹਿੰਦੇ ਰੂਪ ਆਪਣੀ ਨਾ ਕਿਚਨ ਦਿਖਾ ਦਿਓ, ਮੈਨੂੰ ਤਾਂ ਥੋੜ੍ਹੀ ਛੋਟੀ ਜਿਹੀ ਕਿਚਨ ਬਹੁਤ ਸੋਹਣੀ ਲੱਗਦੀ ਆ, ਹੈ ਨਾ। ਦਿਖਾਉਂਗੀ, ਹਜੇ ਥੋੜ੍ਹੀ ਥੋੜ੍ਹੀ ਜਿਹੀ ਕੰਪਲੀਟ ਕਰਨ 'ਤੇ ਰਹਿੰਦੀ ਆ, ਉਹ ਕਰ ਲਵਾਂ ਫਿਰ ਦਿਖਾਉਂਗੀ, ਠੀਕ ਆ। ਫਿਰ ਜ਼ਰੂਰ ਦਿਖਾਉਂਗੀ।
ਦੀਦੀ, ਬਾਬਾ ਜੀ ਦੇ ਰੂਮ ਦੇ ਵਿੱਚ ਇੰਨਾ ਚਾਨਣ ਹੋ ਗਿਆ ਨਾ, ਇੰਨਾ ਜ਼ਿਆਦਾ ਚਾਨਣ ਹੋ ਗਿਆ ਬਾਬਾ ਦੇ ਰੂਮ ਦੇ ਵਿੱਚ। ਫਿਰ ਗਈ, ਫਿਰ ਲਾਈਟ ਲੱਗ ਗਈ।
ਚੱਲ ਅੱਜ ਚੱਲੀਏ ਹੁਣ ਕੰਮ ਕਾਰ ਕਰੀਏ।
ਦੋ ਫੁੱਟ ਲੈ ਪਾਣੀ ਪਾ ਲਵਾਂ।
ਹੈਂ, ਆ ਚਟਾਈਆਂ ਲਾ ਲਾ, ਹੁਣ ਤਾਂ ਸੁੱਕ ਗਈਆਂ ਬਥੇਰੀਆਂ ਇਹ, ਹੁਣ ਤਾਂ ਧੁੱਪ ਨਾਲ ਪਾੜ ਕੇ ਨੀਚੇ ਡਿੱਗਣ ਵਾਲੀਆਂ ਹੋਈਆਂ ਪਈਆਂ।
2 ਫੁੱਟ ਲੈ ਪਾਣੀ ਪਾ। ਠੀਕ ਆ ਦੀਦੀ।
ਲਓ ਜੀ, ਮੈਂ ਆ ਗਈ ਆਪਣੀ ਕਿਚਨ 'ਚ। ਇੱਥੇ ਤਾਂ ਡਰ ਲੱਗਦਾ ਰਹਿੰਦਾ ਮੈਨੂੰ ਕਿਰਲੀ ਕੁਰਲੀ ਤੋਂ। ਲੋਕ ਕਹਿੰਦੇ ਤੁਹਾਡੀਆਂ ਗੱਲਾਂ ਦੇ ਨਾਲ ਕਿਸੇ ਨੇ ਜੁੜਨਾ ਨਹੀਂ ਤੁਹਾਡੇ ਨਾਲ। ਲੋਕ ਕਹਿੰਦੇ ਨੇ, ਕਮੈਂਟ ਕਰਨ ਵਾਲੇ ਕੋਈ ਇਹੋ ਜਿਹੇ ਵੀ ਹੈਗੇ ਨੇ ਵਿੱਚ, ਕਹਿੰਦੇ ਤੁਹਾਡੇ ਨਾਲ ਕਿਸੇ ਨੇ ਜੁੜਨਾ ਨਹੀਂ ਹੈ, ਤੁਹਾਨੂੰ ਵਿਊ ਨਹੀਂ ਆਉਣੇ। ਨਾ ਆਉਣ, ਨਾ ਜੁੜੋ, ਅਸੀਂ ਤਾਂ ਗੱਲਾਂ ਕਰਨੀਆਂ ਨੇ। ਆਹ ਪੂਜਾ ਨੂੰ ਭੇਜੇ ਨਹੀਂ ਗੇ ਆਲੂ,
ਮੰਨਦੇ ਮੈਂ ਭੁੱਲ ਗਈ ਅੱਜ।
ਇਹਨੂੰ ਭੇਜ ਦੇ ਤੇ ਰੂੜੀ ਤੇ ਵੀ ਸੋਹਣੀ ਸਮੈਲ ਆਉਂਦੀ ਹੋ ਜਿਹੋ ਜਿਹੀ ਇਹ ਤੋਂ ਆਉਂਦੀ ਆ। ਆ ਬੀਜਣ ਵਾਲੇ ਆਲੂ ਰੱਖੇ ਹੋਏ ਨੇ, ਪੁੰਗਰ ਗਏ ਉਹ, ਪੂਰੀ ਤਰ੍ਹਾਂ ਦੀ ਸਮੈਲ ਦੇਈ ਜਾਂਦੇ ਨੇ। ਆਹ ਟੋਕਰੀ ਕਿਹਨੇ ਸਿੱਟੀ ਆ ਥੱਲੇ?
ਥੱਲੇ ਹਾਏ, ਮੈਂ ਨਹੀਂ ਸੁੱਟੀ।
ਹਾਂ, ਪਤਾ ਨਹੀਂ ਇੱਥੇ ਤਾਂ ਕੀ 84 ਲੱਖ ਜੂਨ ਫਿਰਦੀ ਰਹਿੰਦੀ ਆ। ਕਹਿੰਦੇ ਇਹਨਾਂ ਦੀਆਂ ਗੱਲਾਂ ਦੇ ਨਾਲ ਨਾ ਜੁੜਨਾ ਨਹੀਂ ਕਿਸੇ ਨੇ, ਆਖਿਆ ਵਿਊ ਤਾਂ ਹੀ ਨਹੀਂ ਆਉਂਦੇ ਇਹਨਾਂ ਨੂੰ। ਨਾ ਆਉਣ, ਨਾ ਜੁੜੋ। ਜਿਹੜੇ ਜੁੜੇ ਹੋਏ ਨੇ, ਜਿਹੜੇ ਸੁਣਦੇ ਨੇ, ਜਿਹਨਾਂ ਨੂੰ ਵਧੀਆ ਲੱਗਦੀਆਂ ਗੱਲਾਂ, ਤਾਂ ਹੀ ਦੇਖਦੇ ਨੇ ਸਾਡੀ ਵੀਡੀਓ। ਬੋਲੀ ਚੱਲੋ, ਸੌਂ ਜਿਆ ਕਰੋ, ਇੰਨੀ ਟੈਨਸ਼ਨ ਨਾ ਲਿਆ ਕਰੋ ਤੁਸੀਂ ਮੇਰੀਆਂ ਵੀਡੀਓ ਜੇ ਮੈਨੂੰ ਵਿਊ ਨਹੀਂ ਆਉਂਦੇ ਤਾਂ। ਆਹ ਫੇਰ ਕਹਿੰਦੇ ਨੈਗੇਟਿਵਿਟੀ ਫੈਲਾਉਂਦੇ ਆ।
ਤੁਸੀਂ ਤਾਂ ਪੋਜ਼ਿਟਿਵ ਹੋ, ਬਸ ਬਹੁਤ ਆ। ਇੰਨੇ ਇੰਨੇ ਪੋਜ਼ਿਟਿਵ ਬੰਦੇ ਇਕੱਠੇ ਕਰਕੇ, ਤੁਸੀਂ ਤਾਂ ਪੋਜ਼ਿਟਿਵ ਹੋ, ਬਸ ਬਥੇਰਾ ਆ। ਇੰਨੇ ਪੋਜ਼ਿਟਿਵ ਬੰਦੇ ਇਕੱਠੇ ਕਰਕੇ ਕਰਨਾ ਕਿਆ ਹੈ, ਮੈਨੂੰ ਦੱਸੋ। ਹਾਂਜੀ ਮੰਮਾ, ਡੋਲੀ ਫੈਲ ਲਾ ਦੇ ਮੰਮਾ ਨੂੰ।
ਓਕੇ ਜੀ।
ਚਲੋ ਇੱਥੇ ਰੱਖੋ ਮੇਰਾ ਫੋਨ, ਅਸੀਂ ਕਰਦੇ ਥੋੜ੍ਹਾ ਜਿਹਾ ਕੰਮ ਕਾਰ। ਤੇ ਲਓ ਜੀ, ਇੱਧਰ ਮੈਂ ਲੱਗੀ ਸੀਗੀ ਆਪਣਾ ਪੀਲਾ ਮੁਰਗਾ ਧਰਨ, ਮੂੰਗੀ ਮਸਰੀ ਦੀ ਦਾਲ, ਤੇ ਮਾਮੀ ਜੀ ਉੱਧਰ ਬਣਾ ਰਹੇ ਸੀ ਫੁਲਕੇ ਫਟਾਫਟ, ਕਿਉਂਕਿ ਅਸੀਂ ਜਾ ਕੇ ਆਉਣਾ ਸੀਗਾ ਮੰਡੀ। ਅੱਜ ਮੰਡੀ ਲੱਗੀ ਸੀ ਵੀ ਚੱਲ ਸਬਜ਼ੀਆਂ ਵਗੈਰਾ ਲੈ ਕੇ ਆਵਾਂਗੇ, ਹੈ ਨਾ। ਤੇ ਦਾਲ ਮੈਂ ਇੱਧਰ ਧਰਤੀ ਸੀ ਵੀ ਡੋਲੀ ਆ ਕੇ ਲਾ ਲੂਗੀ ਤੜਕਾ, ਹੈ ਨਾ। ਤੇ ਕਿਉਂਕਿ ਮੈਂ ਨਾ ਥੋੜ੍ਹਾ ਪ੍ਰਸ਼ਾਦ ਵੀ ਬਣਾਉਣਾ ਵਾ, ਉਹ ਮੈਂ ਤੁਹਾਨੂੰ ਦੱਸੂ ਕਿਹੜਾ ਅੱਗੇ ਵੀਡੀਓ ਦੇ ਵਿੱਚ, ਜ਼ਰੂਰ ਦੇਖਿਓ ਲਾਸਟ ਤੱਕ। ਤੇ ਦਾਲ ਧਰ ਕੇ ਫਿਰ ਮੈਂ ਆਪਣੀ ਮਸਾਲਾਦਾਨੀ ਜਿਹੜੀ ਉਹ ਫਿਲ ਕਰਨ ਲੱਗੀ ਸੀ ਵੀ ਜਿਹੜੇ ਮਸਾਲੇ ਖਾਲੀ ਹੋਏ ਨੇ ਮੈਂ ਭਰ ਦੇਵਾਂ। ਦਾਲ ਧਰਨ ਟਾਈਮ ਨਾ ਸਾਨੂੰ ਸਾਡੇ ਮਾਮਾ ਜੀ ਦੀ ਗੱਲ ਯਾਦ ਆ ਜਾਂਦੀ ਹੈ। ਮੈਂ ਸ਼ਾਰਟ ਵੀਡੀਓ 'ਚ ਵੀ ਤੁਹਾਨੂੰ ਦੱਸਿਆ ਸੀ, ਜਦੋਂ ਵੀ ਅਸੀਂ ਮੂੰਗੀ ਮਸਰੀ ਦੀ ਦਾਲ ਧਰਦੇ ਹਾਂ ਨਾ, ਜੇ ਕਦੇ ਉਹਨਾਂ ਨੇ ਬਾਹਰੋਂ ਆਉਣਾ, ਕਹਿਣਾ ਨਾ ਅੱਜ ਕੀ ਬਣਾਇਆ ਦਾਲ ਸਬਜ਼ੀ, ਤਾਂ ਕਹਿਣਾ ਵੀ ਜਿੱਦਾਂ ਮੂੰਗੀ ਮਸਰੀ ਦੀ ਦਾਲ, ਉਹਨਾਂ ਨੇ ਕਹਿਣਾ ਸਿੱਧਾ ਹੀ ਕਹਿ ਦਿਓ ਪੀਲਾ ਮੁਰਗਾ ਧਰਿਆ ਵਾ, ਸਰਕਾਰੀ ਦਾਲ, ਉਹਨਾਂ ਨੇ ਨਾਂ ਹੀ ਰੱਖਤੇ ਸੀ। ਮਤਲਬ ਹੁਣ ਅਸੀਂ ਇਹੀ ਕਹਿ ਦਿੰਦੇ ਹਾਂ, ਅੱਜ ਪੀਲਾ ਮੁਰਗਾ ਧਰ ਲਈਏ, ਅੱਜ ਸਰਕਾਰੀ ਦਾਲ ਬਣਾ ਲਈਏ। ਉਹਨਾਂ ਨੇ ਕਹਿਣਾ ਗਰਮੀਆਂ ਦੇ ਵਿੱਚ ਤੁਸੀਂ ਇਹ ਖਿਲਾ ਖਿਲਾ ਕੇ ਸਾਡੀ ਧੁੰਨੀ ਪੀਲੀ ਕਰ ਦੇਣੀ ਆ, ਸਰਦੀਆਂ 'ਚ ਤੁਸੀਂ ਸਾਨੂੰ ਸਾਗ ਖਿਲਾ ਖਿਲਾ ਕੇ ਧੁੰਨੀ ਹਰੀ ਕਰ ਦਿੰਦੇ ਆ, ਹੈ ਨਾ। ਤੇ ਉਹਨਾਂ ਨੇ ਨਾਂ ਹੀ ਧਰਤਾ ਸੀ, ਕਹਿੰਦੇ ਸਿੱਧਾ ਹੀ ਕਿਹਾ ਕਰੋ ਵੀ ਪੀਲਾ ਮੁਰਗਾ ਬਣਾਇਆ ਵਾ, ਹੈ ਨਾ। ਤੇ ਬਸ ਮਸਾਲਾਦਾਨੀ ਧਰ ਕੇ ਉਹਨਾਂ ਦੀਆਂ ਗੱਲਾਂ ਯਾਦ ਕਰਦੇ ਆਂ ਜੀ। ਜਦੋਂ ਵੀ ਅਸੀਂ ਮੂੰਗੀ ਮਸਰੀ ਧਰੀਏ, ਮਤਲਬ ਕਹਿ ਲਓ ਵੀ ਜੇ ਅਸੀਂ ਡੇਲੀ ਧਰਨੀ ਹੈ ਨਾ, ਜਾਂ ਚੌਥੇ ਪੰਜਵੇਂ ਦਿਨ ਵੀ ਆ, ਤੀਜੇ ਚੌਥੇ ਦਿਨ ਵੀ ਆ, ਤਾਂ ਵੀ ਅਸੀਂ ਉਹਨਾਂ ਦੀ ਗੱਲ ਇਹ ਜਿਹੜੀ ਹੈ ਯਾਦ ਕਰਦੇ ਹਾਂ, ਔਰ ਅਸੀਂ ਇੱਕ ਦੂਜੇ ਨੂੰ ਦੱਸਦੇ ਵੀ ਇੱਦਾਂ ਹੀ ਆ ਵੀ ਅੱਜ ਪੀਲਾ ਮੁਰਗਾ ਧਰਿਆ ਵਾ। ਤੇ ਚਲੋ ਦਾਲ ਧਰ ਕੇ ਇੱਥੇ ਫਿਰ ਮੈਂ ਚੱਲੀ ਸੀਗੀ, ਮਾਮੀ ਜੀ ਨੂੰ ਆਵਾਜ਼ ਮਾਰਦੀ ਸੀ, ਮੈਂ ਕਿਹਾ ਆਜੋ ਚੱਲੀਏ, ਹੈ ਨਾ। ਤੇ ਫਿਰ ਮੈਂ, ਮਾਮੀ, ਡੋਲੀ ਚੱਲੇ ਸੀਗੇ, ਮੰਮਾ ਚਲੇ ਗਏ ਸੀ ਅੰਦਰ ਬੈਠ ਗਏ ਸੀਗੇ, ਹੈ ਨਾ। ਤੇ ਅਸੀਂ ਚੱਲੀਆਂ ਸੀਗੀਆਂ ਮੰਡੀ ਨੂੰ, ਹੈ ਨਾ, ਤੇ ਵੀ ਚੱਲ ਜਾ ਕੇ ਆਪਦੀ ਜਿਹੜੀ ਸਬਜ਼ੀ ਲੈ ਆਈਏ। ਇਸ ਚੀਜ਼ ਦਾ ਤਾਂ ਸਾਨੂੰ ਇੰਨਾ ਸੁੱਖ ਹੋ ਗਿਆ ਵਾ ਨਾ, ਹੁਣ ਆਪਣਾ ਫਰੈਸ਼ ਜਿਹੜੀ ਆ ਵੀ ਆਪਣੀ ਸਬਜ਼ੀ ਲਿਆਈ ਦੀ ਆ। ਪਹਿਲਾਂ ਤਾਂ ਲਿਆ ਕੇ ਰੱਖ ਲੈਣੀ, 4-5 ਦਿਨ ਗਰਮੀ ਦੇ ਵਿੱਚ ਖਰਾਬ ਹੋ ਜਾਂਦੀ ਸੀ। ਹੁਣ ਤਾਂ ਬਸ ਮੌਜਾਂ ਲੱਗੀਆਂ ਪਈਆਂ ਨੇ ਇੱਕ ਕਿਸਮ ਦੀਆਂ ਸਾਨੂੰ। ਜਿਹੜਾ ਫਲ ਫਰੂਟ ਖਾਣਾ ਉਹ ਲੈ ਆਈਦਾ ਵਾ, ਜਿਹੜੀ ਸਬਜ਼ੀ ਖਾਣੀ ਆ ਉਹ ਲੈ ਆਈਦੀ ਆ, ਹੈ ਨਾ। ਤੇ ਕਦੇ ਖੀਰੇ ਨਹੀਂ ਸੀ ਮਿਲਦੇ ਹੁੰਦੇ, ਕਦੇ ਕੁਛ ਨਹੀਂ, ਹੁਣ ਤਾਂ ਸਾਰੀ ਸਬਜ਼ੀ ਜਿਹੜੀ ਆ ਸਾਨੂੰ ਸਾਡੇ ਘਰ ਦੇ ਕੋਲੇ ਮਿਲ ਜਾਂਦੀ ਆ। ਤੇ ਫਿਰ ਡੋਲੀ ਕਹਿੰਦੀ ਮੈਂ ਕੁਲਚਾ ਖਾਣਾ, ਇਹਨੂੰ ਉਹ ਲੈਤਾ ਸੀ। ਮੈਂ ਤੁਹਾਨੂੰ ਦਿਖਾਉਂਦੀ ਆ ਮੈਂ ਨਾ ਕੀ ਸ਼ਾਪਿੰਗ ਕਰਕੇ ਆਈ ਆ ਮੰਡੀ 'ਚ। ਤੇ ਦੇਖਿਓ ਇੱਧਰ ਦਿਖਾਉਂਦੀ, ਇੱਧਰ ਨਾ ਬਲਬ ਕਰਕੇ ਥੋੜ੍ਹਾ ਜਿਹਾ ਨਾ ਪੈਂਦਾ, ਬਲਬ ਇੱਧਰ ਲਵਾਉਂਦੇ ਆ।
ਹਾਂਜੀ। ਤੇ ਮੈਂ ਫੜਾਂ?
ਤੇ ਹਾਂ, ਮੈਂ ਤੁਹਾਨੂੰ ਦਿਖਾਵਾਂ ਮੈਂ ਕੀ ਕੀ ਲੈ ਕੇ ਆਈ ਹਾਂ। ਲਓ ਦੇਖੋ ਜੀ, ਆ ਮੈਂ ਲੈ ਕੇ ਆਈ ਹਾਂ ਨਾ ਛੋਟੀ ਜਿਹੀ ਇੱਕ ਟੋਕਰੀ, ਜਿੱਦਾਂ ਆਪਣੇ ਟਮਾਟਰ ਵਗੈਰਾ ਪਾਉਣ ਨੂੰ ਜਾਂ ਲਸਣ ਅਦਰਕ ਹੁੰਦਾ ਵਾ, ਹੈ ਨਾ, ਉਹ ਰੱਖਣ ਦੇ ਵਾਸਤੇ ਇਹ ਲੈ ਕੇ ਆਈ ਸੀਗੀ ਮੈਂ। ਤੇ ਆ ਮੈਂ ਲੈ ਕੇ ਆਈ ਹਾਂ ਨਿੰਬੂ। ਭਾਈ ਨਿੰਬੂ ਤਾਂ ਐਂ ਹੋ ਗਿਆ ਖਰੀਦਣੇ ਵੀ ਜਿਵੇਂ ਬੰਦਾ ਸੋਨਾ ਖਰੀਦ ਰਿਹਾ ਹੁੰਦਾ। ਕਹਿੰਦੇ 10 ਰੁਪਏ ਦੇ ਦਿਓ, ਦੱਸੋ ਲੈ, ਹੈ ਨਾ, ਵੀ ਕੀ ਕਰੇ ਬੰਦਾ। ਚਲੋ ਮੈਂ ਨਿੰਬੂ ਵੀ ਲਿਆਈ ਸੀ ਤੇ ਆਹ ਲਿਆਈ ਸੀ ਮੈਂ ਟਿੰਡੋ ਛੋਟੀਆਂ ਛੋਟੀਆਂ ਜਿਹੀਆਂ, ਹੈ ਨਾ, ਕਿਉਂਕਿ ਟਿੰਡੋਆਂ ਦੀ ਮੈਂ ਬਹੁਤ ਵਧੀਆ ਜਿਹੜੀ ਸਬਜ਼ੀ ਜੀ ਬਣਾਉਣ ਵਾਲੀ ਹਾਂ ਇੱਕ ਅੱਧੇ ਦਿਨ 'ਚ।
ਤੇ ਆ ਮੈਂ ਨਾਲ ਲੈ ਕੇ ਆਈ ਸੀਗੀ ਛੋਟੀ ਛੋਟੀਆਂ ਆਪਣੀਆਂ ਸ਼ਿਮਲਾ ਮਿਰਚ ਤੇ ਨਾਲ ਲੈ ਕੇ ਆਈ ਸੀ ਅੰਬੀਆਂ। ਸਾਡੇ ਤਾਂ ਅੰਬੀਆਂ ਹੋਈਆਂ ਹੋਈਆਂ ਨੇ, ਉਹ ਤਾਂ ਤੋਤੇ ਹੀ ਖਾ ਜਾਂਦੇ ਆ, ਕਦੇ ਕਾਟੋਂ ਖਾ ਜਾਂਦੀਆਂ ਨੇ, ਹੈ ਨਾ। ਤੇ ਫਿਰ ਇਹ ਮੈਨੂੰ ਵਧੀਆ ਮਿਲ ਰਹੀਆਂ ਸੀਗੀਆਂ, ਮੈਂ ਅੰਬੀਆਂ ਲਈ ਆਈ ਸੀ। ਤੇ ਆਹ ਇੱਕ ਲੈ ਕੇ ਆਈ ਸੀਗੀ ਮੈਂ ਟੱਬ, ਇਹ ਮੈਨੂੰ 80 ਰੁਪੀਸ ਦਾ ਮਿਲਿਆ, ਕਾਫੀ ਸੋਹਣਾ ਵਾ। ਮੈਂ ਕਿਹਾ ਚੱਲ ਭਾਂਡੇ ਭੁੰਡੇ ਧੋਣ ਦੇ ਜਿਹੜਾ ਵਾ ਉਹ ਕੰਮ ਆ ਜਾਂਦਾ ਵਾ, ਹੈ ਨਾ। ਤੇ ਲਓ ਜੀ, ਇਹ ਸੀਗੀ ਮੰਡੀ ਤੋਂ ਜਿਹੜੀ ਅਸੀਂ ਖਰੀਦੋ ਫਰੋਖਤ ਥੋੜ੍ਹੀ ਜਿਹੀ ਕਰਕੇ ਲੈ ਕੇ ਆਏ। ਥੋੜ੍ਹੀਆਂ ਸਬਜ਼ੀਆਂ ਉਧਰ ਮਾਮੀ ਜੀ ਵੀ ਲੈ ਕੇ ਆਏ ਸੀ, ਉਧਰ ਰੱਖੀਆਂ ਹੋਈਆਂ ਨੇ। ਤੇ ਇੱਥੇ ਮੈਂ ਆ ਗਈ ਸੀ ਚੁੱਲ੍ਹੇ ਚੌਂਕੇ ਦੇ ਵਿੱਚ। ਪਹਿਲਾਂ ਤਾਂ ਮੈਂ ਸਾਰਾ ਚੁੱਲ੍ਹਾ ਚੌਂਕਾ ਧੋਤਾ, ਹੈ ਨਾ। ਫਿਰ ਮੈਂ ਕੱਢੇ ਸੀ ਥੋੜ੍ਹੇ ਜਿਹੇ ਨਵੇਂ ਭਾਂਡੇ ਤੇ ਮੈਂ ਇਹਨਾਂ ਨੂੰ ਵੀ ਵਾਸ਼ ਕਰ ਰਹੀ ਸੀ, ਹੈ ਨਾ। ਗੈਸ ਵਗੈਰਾ ਵੀ ਪਹਿਲਾਂ ਹੀ ਮੈਂ ਧੋ ਲਿਆ ਸੀਗਾ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਮੈਂ ਕੀ ਕਰਨ ਲੱਗੀ ਹਾਂ। ਮੈਂ ਬਣਾਉਣਾ ਵਾ ਮਾਤਾ ਰਾਣੀ ਦਾ ਜਿਹੜਾ ਮੱਥਾ ਟੇਕਣਾ ਵੀ, ਜਿੱਦਾਂ ਮੰਮਾ ਨੂੰ ਚਿਕਨ ਪੌਕਸ ਹੋਇਆ ਸੀ, ਹੈ ਨਾ, ਤੇ ਉਹ ਮੱਥਾ ਟੇਕਣਾ ਸੀਗਾ। ਤੇ ਉਹ ਫਿਰ ਜਦੋਂ ਜਿੱਥੇ ਮਤਲਬ ਹੱਥ ਹੌਲਾ ਕਰਵਾਇਆ ਸੀਗਾ, ਉਹਨਾਂ ਨੇ ਕਿਹਾ ਸੀ ਵੀ ਜਦੋਂ ਮਤਲਬ ਮੱਥਾ ਟੇਕਣਾ ਹੋਊ ਮੈਂ ਦੱਸੂੰਗਾ ਤੁਹਾਨੂੰ। ਤੇ ਫਿਰ ਅੱਜ ਉਹਨਾਂ ਦਾ ਫੋਨ ਆਇਆ ਸੀ ਤੇ ਫਿਰ ਕਹਿੰਦੇ ਵੀ ਤੁਸੀਂ ਨਾ ਸਵੇਰੇ ਪ੍ਰਸ਼ਾਦ ਬਣਾ ਕੇ ਜਿਹੜਾ ਵਾ ਮੱਥਾ ਟੇਕ ਦਿਓ, ਹੈ ਨਾ। ਤੇ ਫਿਰ ਮੈਂ ਲੱਗੀ ਸੀਗੀ ਇੱਥੇ ਗੁਲਗੁਲੇ ਬਣਾਉਣ, ਹੈ ਨਾ। ਗੁੜ ਦਾ ਘੋਲ ਬਣਾ ਕੇ ਤੇ ਮੈਂ ਆਟੇ ਦਾ ਜਿਹੜਾ ਵਾ ਘੋਲ ਬਣਾਇਆ। ਮੈਂ ਨਾ ਇੱਕ ਗੱਲ ਸਾਰੀਆਂ ਭੈਣਾਂ ਨੂੰ ਪੁੱਛਣਾ ਚਾਹੁੰਦੀ ਹਾਂ, ਮੈਨੂੰ ਕਮੈਂਟ ਕਰਕੇ ਦੱਸਿਓ ਵੀ ਕਿਹੜੀ ਕਿਹੜੀ ਮੇਰੀ ਭੈਣ ਆ ਜਿਹੜੀ ਵੀ ਕਹਿੰਦੀ ਆ ਵੀ ਜੇ ਮੇਰੇ ਗੁਲਗੁਲੇ ਫੁੱਲੇ ਫੁੱਲੇ ਜਿਹੜੇ ਨੇ ਉਹ ਬਣਨ ਤਾਂ ਵਿੱਚ ਮਿੱਠਾ ਸੋਡਾ ਪਾਉਂਦੇ ਆ, ਹੈ ਨਾ, ਵੀ ਬੇਕਿੰਗ ਪਾਊਡਰ ਵਗੈਰਾ ਜਾਂ ਬੇਕਿੰਗ ਸੋਡਾ ਵਗੈਰਾ ਜਿਹੜਾ ਪਾਉਂਦੇ ਆ, ਹੈ ਨਾ। ਮੈਂ ਕਦੇ ਨਹੀਂ ਪਾਉਂਦੀ, ਮੈਂ ਆਪਣੀ ਗੱਲ ਦੱਸਦੀ ਹਾਂ। ਪਰ ਮੇਰੇ ਜਿਹੜੇ ਗੁਲਗੁਲੇ ਨੇ ਸਾਰੇ ਇੰਨਾ ਕੁ ਪਸੰਦ ਕਰਦੇ ਆ, ਇੰਨੇ ਫੁੱਲੇ ਫੁੱਲੇ ਕਹਿ ਲਓ ਵੀ ਸਪੌਂਜੀ ਜਿਹੇ ਬਣਦੇ ਨੇ ਨਾ, ਤੇ ਮੋਟੂ ਮੋਟੂ ਬਹੁਤ ਮਤਲਬ ਟੇਸਟੀ ਵੀ ਤੇ ਬਹੁਤ ਸੋਫਟ ਵੀ, ਹੈ ਨਾ। ਇਸ ਬਾਰੇ ਤਾਂ ਮੇਰੇ ਰਿਸ਼ਤੇਦਾਰੀਆਂ ਤੱਕ ਵੀ ਗਏ, ਹੈ ਨਾ, ਗੁਲਗੁਲੇ। ਮਾਸੀ ਦਾ ਫੋਨ ਆਇਆ ਸੀ, ਮੰਮਾ ਨੂੰ ਕਹਿੰਦੇ ਮੇਰਾ ਬਹੁਤ ਜੀਅ ਕਰਦਾ। ਉਹ ਕਿਤੇ ਮੰਮਾ ਨੇ ਕਹਿ ਤਾ, ਹੈ ਨਾ, ਵੀ ਰੂਪ ਗੁਲਗੁਲੇ ਬਣਾਉਣ ਲੱਗੀ ਆ, ਸਵੇਰੇ ਮੱਥਾ ਟੇਕਣਾ ਵਾ। ਕਹਿੰਦੇ ਮੈਨੂੰ ਤਾਂ ਆਪ ਭੇਜਿਓ। ਮੰਮਾ ਕਹਿੰਦੇ ਚੱਲ ਠੀਕ ਆ, ਵੀ ਵੈਸੇ ਵੀ ਇਹਨੇ ਜ਼ਿਆਦਾ ਹੀ ਕੱਢੇ ਨੇ, ਵੀ ਸਵੇਰੇ ਮੱਥਾ ਟੇਕਣ ਤੋਂ ਬਾਅਦ ਦੇ ਵਿੱਚ ਤੈਨੂੰ ਅਸੀਂ ਜ਼ਰੂਰ ਭੇਜਾਂਗੇ। ਫਿਰ ਬੜਾ ਵੀਰਾ ਜਿੱਥੇ ਜੋਬ ਕਰਦਾ ਉੱਥੇ ਰਹਿੰਦਾ, ਫਿਰ ਉਹਨੂੰ ਵੀ ਭੇਜੇ, ਹੈ ਨਾ। ਸਾਰਿਆਂ ਨੇ ਬਹੁਤ ਪਸੰਦ ਕਰੇ। ਹੁਣ ਮੈਂ ਬਣਾਉਂਗੀ ਤੇ ਮੈਨੂੰ ਫਰਮਾਇਸ਼ ਆਈ ਵੀ ਜਿੱਦਣ ਹੁਣ ਕਚੌਰੀਆਂ ਵਗੈਰਾ ਬਣਾਏਂਗੀ ਤੇ ਉਹ ਵੀ ਸਾਨੂੰ ਜ਼ਰੂਰ ਭੇਜੀ, ਹੈ ਨਾ। ਤੇ ਇੱਥੇ ਮੰਮਾ ਮੇਰੇ ਕੋਲੇ ਆ ਕੇ ਬਹਿ ਗਏ ਸੀ। ਮਾਮੀ ਜੀ ਤੇ ਡੋਲੀ ਉੱਧਰ ਦੇ ਰਹੇ ਸੀ ਵੀਰੇ ਹੁਣਾਂ ਨੂੰ ਰੋਟੀ, ਹੈ ਨਾ। ਤੇ ਮੰਮਾ ਤੇ ਮੈਂ ਇੱਧਰ ਬੈਠੇ ਸੀਗੇ, ਕਿਉਂਕਿ ਨਾ 10 ਕੁ ਵੱਜ ਗਏ ਸੀਗੇ। ਮੰਮਾ ਕਹਿੰਦੇ ਤੂੰ ਪ੍ਰਸ਼ਾਦ ਬਣਾ ਕੇ ਰੱਖ ਲੈ ਪਹਿਲਾਂ, ਹੈ ਨਾ। ਤੇ ਲਓ ਜੀ, ਗੁਲਗੁਲੇ ਸਾਰੇ ਜਿਹੜੇ ਨੇ ਮੇਰੇ ਉਹ ਆਲਮੋਸਟ ਨਿਕਲ ਗਏ ਨੇ, ਥੋੜ੍ਹੇ ਜਿਹੇ ਕੁ ਰਹਿ ਗਏ ਨੇ। ਤੇ ਠੀਕ ਹੈ ਜੀ, ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ। ਜਿਹਨੂੰ ਵੀ ਵੀਡੀਓ ਥੋੜ੍ਹੀ ਜਿੰਨੀ ਕੁ ਵੀ ਚੰਗੀ ਲੱਗੀ ਆ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਆਪਣੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਖੁਸ਼ ਰਹੋ, ਆਪਣਾ ਖਿਆਲ ਰੱਖੋ, ਠੀਕ ਹੈ, ਚੜ੍ਹਦੀ ਕਲਾ ਵਿੱਚ ਰਹੋ। Bye bye.